ਪਰ ਦੇਖੋ, ਅਸੀਂ Punjab ਦੀ ਧਰਤੀ ਤੇ ਰਹਿੰਦੇ ਹਾਂ, ਹਿੰਦੁਸਤਾਨ ਦੀ ਧਰਤੀ ਤੇ ਰਹਿੰਦੇ ਹਾਂ। ਮੁਸ਼ਕਲ ਤਾਂ ਜਿੰਨੀਆਂ ਮੁਸ਼ਕਲਾਂ ਸਾਹਿਬ ਕਲਗੀਧਰ ਗੁਰੂ ਗੋਬਿੰਦ ਸਿੰਘ ਤੇ ਆਈਆਂ, ਮੇਰੇ ਖਿਆਲ ਚ ਉਦੋਂ ਵੱਡੀਆਂ ਮੁਸ਼ਕਲਾਂ ਤਾਂ ਨਹੀਂ ਹੈ ਇਹ, ਹਨਾ? ਜਿੰਨੀਆਂ ਪੀੜਾਂ ਚੋਂ ਸਾਹਿਬ ਕਲਗੀਧਰ ਸੱਚੇ ਪਾਤਸ਼ਾਹ ਲੰਘੇ ਆ, ਅਸਲ 'ਚ ਅਸੀਂ ਉਹਨਾਂ ਦੇ ਵਾਰਸ ਹਾਂ ਤੇ ਸਾਡਾ ਫਰਜ਼ ਬਣਦਾ ਆਪਣੀ ਆਵਾਜ਼ ਰਾਹੀਂ, ਆਪਣੇ ਗੀਤਾਂ ਰਾਹੀਂ, ਆਪਣੇ ਸੁਨੇਹਿਆਂ ਰਾਹੀਂ ਆਪਾਂ ਦੇਖੋ, ਜਦੋਂ ਕੋਈ ਗੀਤ ਗਾਉਂਦੇ ਆ ਨਾ, ਜੇ ਕੋਈ ਬੰਦਾ ਚੋਰ ਆ ਤਾਂ ਚੋਰ ਨੂੰ ਗੀਤ ਲੱਗੂਗਾ, ਤੇ ਜਿਹੜਾ ਚੋਰ ਹੈ ਨਹੀਂ ਉਹਨੂੰ ਕਿਉਂ ਲੱਗਣਾ ਜੀ? ਉਹ ਤਾਂ ਅੱਗੇ ਸ਼ੇਅਰ ਕਰੂਗਾ ਵੀ ਹਾਂ ਯਾਰ ਗੱਲ ਸਹੀ ਕੀਤੀ। ਅਸਲ 'ਚ ਗੱਲ ਹੁੰਦੀ ਉਹ ਗੁਰੂ ਸਾਹਿਬ ਤੇ ਆ ਨਾ। ਜਦੋਂ ਅਸੀਂ ਦੀਵਾਨ ਸ਼ੁਰੂ ਕਰਦੇ ਆ, ਦੀਵਾਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਲੈ ਕੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਆ ਕੇ ਨਿਬੜਦੀ ਆ, ਤੇ ਉਹਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸੱਚ ਵੀ ਬੋਲਿਆ ਹੋਇਆ, ਨਾਮ ਜਪਣ ਨੂੰ ਵੀ ਕਿਹਾ ਹੋਇਆ, ਕਿਰਤ ਕਰਨ ਨੂੰ ਵੀ ਕਿਹਾ ਹੋਇਆ, ਚੰਗੇ ਮੰਦੇ ਦੀ Sikh ਨੇ ਪਛਾਣ ਰੱਖਣੀ ਆ ਉਹ ਵੀ ਕਿਹਾ ਹੋਇਆ। ਸਾਹਿਬ ਦਸਵੇਂ ਪਾਤਸ਼ਾਹ ਕਲਗੀਧਰ ਸੱਚੇ ਪਾਤਸ਼ਾਹ ਦਾ ਜੀਵਨ ਪੜ੍ਹਦੇ ਆ ਆਪਾਂ, ਤੇ ਉਹਦੇ ਵਿੱਚ ਸੱਚੇ ਪਾਤਸ਼ਾਹ ਨੇ ਇਹ ਵੀ ਕਿਹਾ ਹੋਇਆ ਵੀ ਜਿਹੜੀ ਰਾਜਨੀਤੀ ਆ ਇਹ ਪੈਰ ਦੀ ਜੁੱਤੀ ਆ ਤੇ ਧਰਮ ਜਿਹੜਾ ਸਿਰ ਦਾ ਤਾਜ ਆ, ਹਨਾ? ਤੇ ਉਹ ਵੀ ਆਪਾਂ ਸੰਗਤ ਨੂੰ ਦੱਸੀਦਾ ਕਿਉਂਕਿ ਲੋਕੀ ਅਵੇਅਰਨੈਸ ਰਹਿਣ।
ਪਰ ਅੱਜ ਤੁਹਾਨੂੰ ਕੀ ਲੱਗਦਾ ਜੋ ਅੱਜ ਸਾਡੇ ਹਾਲਾਤ ਹੈਗੇ?
ਅੱਜ ਦੇ ਸਮੇਂ 'ਚ ਇਹ ਆ ਵੀ ਜਿਹੜੀ ਪੈਰ ਦੀ ਜੁੱਤੀ ਆ ਉਹਨੂੰ ਸਿਰ ਤੇ ਰੱਖਿਆ ਹੋਇਆ ਸੀ ਤੇ ਧਰਮ ਆ ਜਿਹੜਾ ਉਹਨੂੰ ਅਸੀਂ ਪੈਰਾਂ 'ਚ ਰੋਲਣ ਲੱਗੇ ਹੋਏ ਹਾਂ।
ਖਾ ਰਹੇ ਹਾਂ ਠੋਕਰਾਂ?
ਹਾਂ ਬਿਲਕੁਲ, ਸਾਰੇ ਖਾ ਰਹੇ ਆ ਜੀ। ਲੀਡਰਲੈਸ ਕੌਮ ਆ ਸਾਡੀ ਤੇ ਕਿਸੇ Sikh ਦੀ ਕਿਤੇ ਸੁਣਵਾਈ ਹੈ ਨਹੀਂ ਤੇ ਜਲੂਸ ਨਿਕਲ ਰਿਹਾ। ਆਪਦਾ ਜਲੂਸ ਅਸੀਂ ਆਪ ਹੀ ਕੱਢਣ ਲੱਗੇ ਹੋਏ ਆ। ਗੈਰ Sikh ਜਦੋਂ ਦੇਖਦੇ ਹੋਣਗੇ ਤਾਂ ਹੱਸਦੇ ਹੋਣਗੇ ਸਾਡੇ ਉੱਤੇ, ਐਡਾ ਅਮੀਰ ਵਿਰਸਾ, ਐਡੇ ਅਮੀਰ ਬਾਪ ਦੇ ਪੋਤੇ ਤੇ ਆਪੂ ਧੜ ਹੋਏ ਨੇ। ਹਰ ਇੱਕ ਬੰਦਾ Sikh ਧਰਮ ਵਿੱਚ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਸਤੇ ਲੱਗਿਆ ਹੋਇਆ। ਉਹਨਾਂ ਨੂੰ ਵੀ ਇਹ ਚੀਜ਼ ਦਾ ਪਤਾ, ਏਜੰਸੀਆਂ ਦੇ ਕੰਮ ਹੀ ਇਹੀ ਨੇ ਵੀ ਇਹਨਾਂ ਨੂੰ ਇਕੱਠੇ ਨਾ ਹੋਣ ਦਈਏ, ਕਿਉਂਕਿ ਜੇ ਮਤਲਬ ਜੇ ਇਕੱਠੇ ਹੋ ਗਏ ਤਾਂ Sikh ਕੌਮ ਐਸੇ ਐਸੇ ਫੈਸਲੇ ਲਊਗੀ ਜਿਹੜੀ ਰਹਿੰਦੀ ਦੁਨੀਆ ਤੱਕ ਯਾਦ ਰਹਿਣਗੇ।